ਮੈਂ ਨਿੰਦਿਆ ਚੁਗਲੀ ਤਾਂ ਕਿਸੇ ਦੀ ਕਰੋ ਹੀ ਨਾ, ਆਪਦੇ ਕੰਮ 'ਚ ਹੀ ਮਸਤ ਰਹੋ, ਇਹੋ ਜਿਹਾ ਹੋ ਜਾਓ, ਪੱਥਰ ਬਣਾ ਲਓ ਦਿਲ ਵੀ।
ਹੂੰ, ਠੀਕ ਆ।
ਪਸ਼ੂਆਂ ਦੇ ਵਿੱਚ ਨਸ਼ੇ ਵਾਲੀ ਗੱਲ ਹੁੰਦੀ।
ਹੂੰ
ਸਿਆਲ ਤਾਂ ਬਸ ਇੱਥੇ ਹੀ ਲੰਘਾਉਣਾ ਵੀਰੇ, ਜਿੰਨਾ ਟਾਈਮ ਹੁਣ ਕਣਕਾਂ ਤੇ ਬੱਲੀ ਨਹੀਂ ਪੈਂਦੀ ਉਹਨਾਂ ਟਾਈਮ ਯਾਰ ਪਿੰਡ 'ਚ ਹੀ ਆ।
ਹੂੰ
ਸੜਕਾਂ ਤੇ ਵੀ ਤਾਰਾਂ ਲੱਗਦੀਆਂ, ਉਹ ਔਖਾ ਬਹੁਤ ਆ ਵੀਰੇ, ਉਹ ਵੀ ਸੰਗਾ ਸੰਗੂ ਦਿੰਦੇ ਆ।
ਹੂੰ ਹਾਂ, ਸੰਗਾ ਦਿੰਦੇ ਆ।
ਬਾਕੀ ਵੀਰੇ ਪਹਿਲਾਂ ਸੜਕਾਂ ਹੀ ਹੋਣ, ਜੇ ਬੱਕਰੀਆਂ ਵਾਲੇ ਦਰਖਤ ਨਾ ਸਾਂਭਣ ਤਾਂ ਰੋਡ ਬੰਦ ਹੋ ਜਾਂਦਾ। ਵਿੱਚ ਬੱਕਰੀਆਂ ਵਾਲੇ ਵੀ ਗਲਤ ਆ, ਜਿਹੜੇ ਨਿੱਕੇ ਬੂਟੇ ਆ ਵਿੱਚ ਬਚਾਉਂਦੇ ਵੀ ਨਹੀਂ।
ਹੂੰ ਹਾਂ
ਮੈਂ ਅੱਖੀਂ ਮੇਰੇ ਦੇਖਣ ਦੀ ਗੱਲ ਆ, ਆ ਛੋਟਾ ਜਿਹਾ ਹੁੰਦੀ ਆ ਡੇਕ, ਆਪਾਂ ਮਾਰਦੇ ਆ ਲਾ ਕੇ ਆਪਦੇ ਸਵਾਦ ਦੇ ਮਾਰੇ ਸਿਰ ਜਿਹਾ ਉਹਦਾ,
ਹੂੰ ਇਹ ਦੋਨੇ ਅਲੱਗ ਹੋ ਗਿਆ ਨਾ ਇਹ ਚੀਜ਼ਾਂ।
ਐਂ ਦਿੰਦੀਆਂ ਸੋਨੇ ਦੇ ਬਿਸਕੁਟ ਤਰਸੇਮ।
ਆਇਆ ਸੋਨੇ ਦੇ ਬਿਸਕੁਟ ਨਿਕਲਦੇ ਆ,
ਜਦੋਂ ਵੀਰੇ ਮਾਲ ਸਾਂਭਣ ਵਾਸਤੇ ਨਹੀਂ ਮੈਨੂੰ ਬੰਦਾ ਰੱਖਣਾ ਪੈਣਾ, ਪਤਾ ਨਹੀਂ ਫੋਨ ਸੁਣਨ ਵਾਸਤੇ ਬੰਦਾ ਰੱਖਣਾ ਪੈਣਾ ਇੱਕ। ਇੰਨੇ ਫੋਨ ਲਾਣੇਦਾਰ ਵੀ ਕਹਿੰਦਾ ਪੁੱਤ ਇੰਨੇ ਫੋਨ।
ਇੰਨੇ ਫੋਨ ਆਉਂਦੇ ਆ।
ਕੋਈ ਬੰਦਾ ਵੀ ਕਮੈਂਟਾਂ 'ਚ ਕਹਿ ਦੇਵੇ ਵੀ ਜੰਟੇ ਸਾਡਾ ਸਤਿਕਾਰ ਨਹੀਂ, ਵੀਡੀਓ ਤੈਨੂੰ ਫੋਨ ਕਰਿਆ ਤੂੰ ਲੋਹੇ ਦਾ ਥਣ ਬਣ ਕੇ ਬਹਿ ਗਿਆ, ਵੀਹ ਵਾਲੀ ਦਾ ਤੀਹ ਮੰਗ ਲਿਆ, ਕੋਈ ਕਹਿ ਦੇ, ਹਰੇਕ ਨੂੰ ਮਾਣ ਨਾ ਪਸ਼ੂ ਦਈਦਾ।
ਠੀਕ ਹੈ ਜੀ। ਹੂੰ ਲੈ ਵੀ ਮਿੱਤਰੋ, ਜਾਂਟੇ ਬਾਈ ਦੇ ਕੋਲੇ ਆਏ ਹੋਏ ਸੀਗੇ ਤੇ ਇੱਕ ਤਾਂ ਬਾਈ ਵੀਡੀਓ ਤੁਸੀਂ ਦੇਖ ਲਈ ਤੇ ਦੂਜੀ ਵੀਡੀਓ ਆਪਾਂ ਲੱਗਿਆ ਬਣਾਉਣ ਜਾਂਟੇ ਬਾਈ ਦੀ। ਸਿਆਲ ਆ ਬਾਈ, ਲਗਭਗ ਮਹੀਨਾ ਕੁ ਰਹਿ ਗਿਆ ਨਾ ਸਿਆਲ 'ਚ ਬਈ ਦਿੱਕਤਾਂ ਬਹੁਤ ਆਉਂਦੀਆਂ ਨੇ ਬੱਕਰੀਆਂ ਵਾਲਿਆਂ ਨੂੰ, ਭੇਡਾਂ ਵਾਲਿਆਂ ਨੂੰ ਨਾ। ਤੇ ਬਈ ਸਿਆਲ ਦੇ ਵਿੱਚ ਜਾਂਟੇ ਬਾਈ ਨੇ ਬੱਕਰੀਆਂ ਤੇ ਭੇਡਾਂ ਕਿਵੇਂ ਸਾਂਭੀਆਂ ਨੇ, ਸਾਰੀ ਗੱਲਬਾਤ ਕਰਦੇ ਆ। ਬਾਕੀ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਜਾਂਟੇ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ ਜੀ, ਠੀਕ ਠਾਕ ਆ ਜੀ, ਵਧੀਆ ਜੀ।
ਠੀਕ ਹੈ ਜੀ। ਕਿੰਨੇ ਹੋ ਗਏ ਨਗ ਬਾਈ ਆਪਣੇ ਕੋਲੇ? ਆ ਜਾਓ ਪਏ ਨਾ, ਇੱਧਰ ਮਾਰ ਦੇ ਨੀਗਾ ਬੱਬੂ।
ਨਗ ਵੀਰੇ ਹੈਗੇ ਅੱਸੀ ਪਚਾਸੀ ਜੀ।
ਅੱਸੀ ਪਚਾਸੀ ਨਗ, ਠੀਕ ਆ।
ਹਾਂਜੀ
ਜਿਵੇਂ ਹੁਣ ਸਿਆਲ ਲਗਭਗ ਮਹੀਨਾ ਕੁ ਰਹਿ ਗਿਆ, ਠੀਕ ਹੈ ਜੀ, ਕਿਵੇਂ ਸਾਂਭਿਆ ਬਈ ਸਿਆਲ ਤੇ ਇਹਨੂੰ ਜਾਂਟੇ?
ਹਾਂਜੀ। ਇਹ ਵੀਰੇ ਜੀ ਪਹਿਲਾਂ ਤਾਂ ਸਵੇਰੇ ਉੱਠਣ ਸਾਰ ਜਿਹੜੇ ਪਸ਼ੂਆਂ ਨੂੰ ਆਪਾਂ ਛਿਲਕਾ ਤੇ ਮੱਕੀ ਪਾਉਣੀ ਉਹ ਪਾ ਦੇਣੀ ਆ।
ਅੱਛਾ ਜੀ।
ਉਦੋਂ ਬਾਅਦ ਇਹਨਾਂ ਨੂੰ nira ਪਾ ਦੇਣਾ, ਸਬਜ਼ੀ ਸੁਬਜ਼ੀ ਗਾਜਰਾਂ ਗੋਭੀ ਜਿਹੜਾ ਕੁਛ ਹੈ ਆਪਣੀ ਹੈਗੀ ਆ ਪਾ ਕੇ ਇਹਨਾਂ ਨੂੰ ਫਿਰ ਗਿਆਰਾਂ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਇਹਨਾਂ ਨੇ ਉੱਥੇ ਬੈਠੀਆਂ ਰਹਿਣਾ ਬਾੜੇ 'ਚ, ਠੀਕ ਆ।
ਹੂੰ ਠੀਕ ਆ।
ਉਦੋਂ ਬਾਅਦ ਫਿਰ ਘਰੋਂ ਪਾਣੀ ਪਿਆ ਕੇ ਇੱਥੇ ਲਿਆਉਣੀਆਂ ਵੀਰੇ,
ਹਾਂਜੀ। ਹੂੰ ਫਿਰ ਇਧਰ ਪੂਰੇ ਗਰਾਊਂਡ 'ਚ ਆ ਜਾਂਦੇ ਨੇ ਨਾ।
ਇੱਥੇ ਗਰਾਊਂਡ 'ਚ ਆ ਜਾਂਦੀਆਂ ਜੀ।
ਠੀਕ ਆ।
ਇੱਥੇ ਆਪਾਂ ਕੋਈ ਗੰਦ ਨਹੀਂ ਪੈਣ ਦਿੰਦੇ, ਜਿੱਥੇ ਗੰਦ ਪੈਂਦਾ ਝਾੜੂ ਮਾਰੀਦਾ, ਸਫਾਈ ਕਰੀਦੀ ਆ।
ਹੂੰ ਠੀਕ ਆ ਜੀ।
ਹਾਂ, ਮਾਸਟਰਾਂ ਨਾਲ ਵੀ ਆਪਣਾ ਪ੍ਰੇਮ, ਆਪਣੇ ਬੱਚੇ ਖੇਡਦੇ ਆ, ਜੇ ਗੰਦ ਪਾਵਾਂਗੇ ਗਲਤ ਗੱਲ ਆ।
ਠੀਕ ਆ। ਹੂੰ ਗਲਤ ਗੱਲ ਹੈਗੀ।
ਤੇ ਇੱਥੇ ਹੁਣ ਇਹਨਾਂ ਨੇ ਖਾ ਕੇ ਵੀਰੇ ਜੀ ਪੂਰੀ ਮਸਤੀ ਨਾਲ ਬਹਿ ਜਾਣਾ। ਉਦੋਂ ਬਾਅਦ ਕੋਈ ਮਾੜਾ ਮੋਟਾ ਦੇਖ ਕੇ ਪਲਾਟ ਪਲੂਟ 'ਚ ਕਿਤੇ ਖੱਬਲ ਖੱਬਲ ਨੂੰ ਗੇੜਾ ਦੇ ਲਾਂਗੇ, ਚੱਲ ਖੁਸ਼ ਆ ਪਸ਼ੂ ਬਸ।
ਠੀਕ ਆ। ਠੀਕ ਆ ਜੀ। ਖਵਾਉਣੇ ਕੀ ਆ ਬਈ ਆਪਾਂ ਨੂੰ ਹੁਣ ਸਿਆਲ ਦੇ ਵਿੱਚ ਬਾਹਰਲਾ ਜਿਹੜਾ ਖਾ- ਖਾਣਾ ਗਾ?
ਹਾਂ ਵੀਰੇ ਜੀ, ਇਹਨਾਂ ਨੂੰ ਹੁਣ ਮੇਨ ਤਾਂ ਮੈਂ ਅਰਜਨ ਵੱਧ ਪਾਉਣਾ।
ਅਰਜਨ। ਠੀਕ ਆ।
ਹਾਂਜੀ, ਅਰਜਨ ਵੱਧ ਪਾਉਣਾ ਜੀ।
ਠੀਕ ਆ ਜੀ।
ਤੇ ਵੀ ਉਹ ਪਿੱਪਲ ਦਾ ਭਰੋਟਿਆਂ ਨਾਲ ਮਾੜਾ ਜਿਹਾ ਹੋ ਜਾਂਦਾ ਗਾ, ਮੂੰਹ ਦੇ ਇਹਨਾਂ ਦੇ ਦਾਗ ਜੇ ਲੱਗ ਕੇ ਨਾ ਜੰਮ ਜੇ ਜਾਂਦਾ।
ਹਾਂ ਹਾਂ ਹੂੰ ਠੀਕ ਆ।
ਪਿੱਪਲ ਭਰੋਟਾ ਤਾਂ ਐਤਕੀ ਪਾਇਆ ਹੀ ਨੀ ਗਾ ਸੁੱਖ ਨਾਲੇ, ਸਿਆਲ ਤਾਂ ਆਇਆ ਹੀ ਨਹੀਂ ਵੀਰੇ ਇਹਨਾਂ ਤੇ ਹਲੇ।
ਸਿਆਲ ਹੀ ਨਹੀਂ ਆਇਆ ਨਾ ਇਹ ਤਾਂ।
ਹਾਂ, ਊਂ ਵੀ ਆਪਣੇ ਮਾਲਕ ਦੀ ਕਿਰਪਾ ਨਾਲ ਆਪਣੀ ਸਾਂਭ ਹੀ ਇੰਨੀ ਆ ਵੀਰੇ।
ਹੂੰ ਸਹੀ ਗੱਲ ਆ ਵੀ, ਦੇਖ ਸਕਦੇ ਵੀ ਅਰਜਨ ਚੱਲਦਾ ਨਾ ਜ਼ਿਆਦਾ ਨਾ, ਪਿੱਪਲ, ਬਰੋਟਾ, ਅਰਜਨ ਇਹ ਹੁੰਦਾ ਸਿਆਲ ਦੇ ਵਿੱਚ।
ਹਾਂ, ਇਹ ਸਾਰੀਆਂ ਬਰੋਟਾ, ਅਰਜਨ, ਅਮਰੂਦ, ਜਾਮਣ ਜਿਹੜਾ ਕੋਈ ਮਰਜ਼ੀ ਪਾਈ ਚੱਲ ਵੀਰੇ, ਸਾਰਾ ਕੁਝ ਹੀ ਖਾਈ ਜਾਂਦੀਆਂ।
ਹੂੰ ਠੀਕ ਆ। ਦਿੱਕਤਾਂ ਬਈ ਕਿਹੜੀ ਕਿਹੜੀ ਆਈਆਂ ਹੁੰਦੀਆਂ ਨੇ ਜ਼ਿਆਦੇ?
ਆਉਂਦੀਆਂ ਨੇ?
ਦਿੱਕਤਾਂ ਤਾਂ ਵੀਰੇ ਬਾਹਰ ਬੂਰ ਪਸ਼ੂ ਲਿਜਾਣੇ ਔਖੇ ਹੋ ਜਾਂਦੇ ਆ, ਇੱਕ ਤਾਂ ਉੱਤੋਂ ਠੰਡ ਹੁੰਦੀ ਆ ਵੱਡੇ ਵੀਰੇ, ਇੱਕ ਆਪਣਾ ਕਣਕਾਂ ਕੱਚੀਆਂ ਹੁੰਦੀਆਂ, ਫਿਰ ਪਸ਼ੂ ਪਸ਼ੂ ਲਿਜਾਣੇ ਪੰਜ ਚਾਰ ਕਿਲੋਮੀਟਰ ਜਿਨ੍ਹਾਂ ਦੇ ਨਹੀਂ ਨੇੜੇ, ਕਈ ਵਾਰੀ ਪਿੰਡ 'ਚ ਦਰਖਤ ਹੁੰਦੇ, ਦੂਏ ਦੂਏ ਪਿੰਡ ਜਾਣਾ ਪੈਂਦਾ।
ਹੂੰ। ਠੀਕ ਆ। ਹੂੰ।
ਜਿਵੇਂ ਆਪਣੇ ਕੋਲੇ ਘੋੜੀ ਰੇੜਾ ਵੀਰੇ, ਚੱਲ ਲਵੇ ਲਾਉਣੇ ਉਹ ਪਿੰਡਾਂ ਪੁੰਡਾਂ ਚੋਂ ਐਂ ਭਰ ਲਈਦਾ ਪੱਤਿਆਂ ਦਾ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂਜੀ।
ਤੇ ਮਿੱਤਰੋ ਦੇਖ ਸਕਦੇ ਹੋ ਬਾਈ, ਜਾਣੀ ਕਿ ਦਿੱਕਤ ਹੋਰ ਤਾਂ ਕੋਈ ਆਉਂਦੀ ਨਹੀਂ ਨਾ, ਬੰਦਾ ਬਾਈ ਕੰਮ ਵਾਲਾ ਚਾਹੀਦਾ ਨਾ ਬੰਦਾ ਹਨਾ, ਦਿੱਕਤ ਕੋਈ ਨਹੀਂ ਆਉਂਦੀ ਹੁੰਦੀ।
ਨਾ ਹਾਂਜੀ ਹਾਂਜੀ, ਕੰਮ ਵੀਰੇ ਮਿਹਨਤ ਕਰੋ ਠੋਕ ਕੇ ਯਾਰ ਵੀਰੇ, ਕੰਮ ਕਰੋ, ਐਵੇਂ ਨਿੰਦਿਆ ਚੁਗਲੀ ਦਾ ਕਿਸੇ ਦੀ ਕਰੋ ਹੀ ਨਾ, ਆਪਦੇ ਕੰਮ 'ਚ ਹੀ ਮਸਤ ਰਹੋ, ਇਹੋ ਜਿਹਾ ਹੋ ਜਾਓ ਪੱਥਰ ਬਣਾ ਲਓ ਦਿਲ ਵੀ ਪਸ਼ੂਆਂ ਦੇ ਵਿੱਚ ਨਸ਼ੇ ਵਾਲੀ ਗੱਲ ਹੋ ਜੇ।
ਸਹੀ ਗੱਲ ਹੈ, ਸਹੀ ਗੱਲ ਹੈ ਬਈ। ਹੂੰ। ਠੀਕ ਆ। ਹੂੰ। ਨਸ਼ੇ ਵਾਲੀ ਗੱਲ ਹੋ ਜੇ।
ਹਾਂ, ਸਾਝਰੇ ਉੱਠ ਕੇ ਗੁਰਬਾਣੀ ਲਾ ਲਈਦੀ ਆ ਵੀਰੇ ਜੀ, ਕੀਰਤਨ ਲਾ ਲਈਦਾ, ਫਿਰ ਆਨੰਦ ਨਾਲ ਕੰਮ ਕਰੀ ਜਾਈਦਾ, ਲੱਜਤ ਆ ਜਾਂਦੀ ਆ
ਸਹੀ ਗੱਲ ਆ। ਹੂੰ। ਠੀਕ ਆ। ਸਹੀ ਗੱਲ ਆ ਬਈ। ਔਖਾ ਤਾਂ ਨਹੀਂ ਹੈਗਾ ਕੋਈ ਭੇਡਾਂ ਤੇ ਬੱਕਰੀਆਂ ਦੇ ਵਿੱਚ? ਕਿੰਨਾ ਕੁ ਔਖਾ ਇਹਨਾਂ ਦੇ ਦੇ ਵਿੱਚੋਂ, ਦੋਨਾਂ ਦੇ ਵਿੱਚ?
ਵੀਰੇ। ਮੇਰੇ ਕੰਮ ਦੇ ਤਾਂ ਇਹਨਾਂ ਦਾ ਖਾਸਾ ਫਰਕ ਆ ਵੱਡੇ ਵੀਰੇ, ਬੱਕਰੀਆਂ ਨਾਲ ਥੋੜੀ ਜਿਹੀ ਖੇਚਲ ਵੱਧ ਆ।
ਹਾਂਜੀ। ਬੱਕਰੀਆਂ ਖੇਚਲ ਵੱਧ ਆ। ਠੀਕ ਆ।
ਹਾਂ, ਭੇਡਾਂ ਥੋੜੀ ਆਏਂ ਆ, ਉਹ ਖੇਚਲੀ ਹੋ ਗਈ।
ਹੂੰ।
ਹੁਣ ਸਵੇਰੇ ਕਿੱਥੇ ਦਾ ਮੇਰੇ ਕੋਲ ਆ, ਹੁਣ ਦਸ ਭੇ ਬੱਕਰੀਆਂ ਗਏ, ਇਹਨਾਂ ਦੇ ਪੰਜ ਬੱਚੇ ਚੁਗਾਉਣੇ ਸੀ, ਪੰਜ ਬੱਚਿਆਂ ਦਾ ਕਰਕੇ ਮੈਂ ਸੁਬਾਹ ਉੱਠਿਆ ਵੀ ਪੰਜ ਬੱਚੇ ਚੁਗਾਉਣੇ ਆ।
ਹੂੰ। ਅੱਛਾ। ਠੀਕ ਆ। ਭੇਡਾਂ ਨੂੰ ਫਿਰ ਬੱਚੇ ਬੁੱਚਿਆਂ ਦਾ ਜਗਾਉਣ ਦਾ ਕੁਛ ਹੁੰਦਾ ਨਹੀਂ ਕੋਈ ਸਿਸਟਮ?
ਇਹ ਤਾਂ ਵੀਰੇ ਆਹ ਅੱਜ ਚਾਰ ਦਿਨ ਹੋ ਗਏ ਸੂਈ ਨੂੰ, ਬੱਚੇ ਲਈ ਚੱਕ ਕੇ ਦੋਨੇ ਬੱਚੀਆਂ, ਉਹ ਚਾਰ ਦਿਨ ਹੋ ਗਏ ਭੇਡ ਸੂਈ ਨੂੰ, ਬੱਚੇ ਤੁਰ ਕੇ ਗਰਾਊਂਡ 'ਚ ਆਏ ਆ।
ਹੂੰ। ਠੀਕ ਆ।
ਪਹਿਲਾਂ ਬਾੜੇ 'ਚ ਗਏ, ਹੁਣ ਇੱਥੇ ਆ ਗਏ। ਇਹਨਾਂ ਨੂੰ ਪਹਿਲਾਂ ਨੂਰਪੁਰੇ ਲੈ ਜਾ ਪੰਜ ਕਿਲੋਮੀਟਰ, ਇਹ ਚੱਕਣੇ ਨਹੀਂ ਪੈਣੇ ਬੱਚੇ ਵੀਰੇ।
ਠੀਕ ਆ। ਹੂੰ। ਬੱਚੇ।
ਬੱਕਰੀ ਕਿੱਡੀ ਮਰਜ਼ੀ ਆ, ਕਿੱਡੀ ਤਕੜੀ ਮਰਜ਼ੀ ਬੱਕਰੀ ਆ, ਪਹਿਲਾਂ ਇੱਕ ਬੱਚਾ ਦੇ ਦੇ, ਉਹ ਨਹੀਂ ਪੰਜ ਕਿਲੋਮੀਟਰ ਪੰਜ ਚਾਰ ਦਿਨ 'ਚ ਤੁਰ ਸਕਦਾ, ਇੰਨਾ ਫਰਕ ਆ।
ਅੱਛਾ, ਨਹੀਂ ਤੁਰ ਸਕਦਾ। ਹੂੰ।
ਇਹਦਾ ਰੋਜ਼ ਵਰਗੀਆਂ ਵੀਰੇ।
ਇਹ ਸੌਖੀ ਹੈ ਜਾਣੀ ਕਿ ਭੇਡਾਂ ਨਾ, ਜਾਣੀ ਕਿ ਸਿਆਲ 'ਚ ਵੀ ਕੋਈ ਦਿੱਕਤ ਇੰਨੀ ਆਉਂਦੀ ਨਹੀਂ ਹੈਗੀ।
ਹਾਂ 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 ਹਾਂਜੀ ਹਾਂ, ਉਹ ਸਾਡੇ ਪਾਲੀਆਂ ਉਹਨੂੰ ਤਾਂ ਕੋਈ ਔਖਾ ਨਹੀਂ ਵੀਰੇ, ਜਿਹੜੇ ਅਸੀਂ ਹੰਡੇ ਹੋਏ ਆ ਸਾਰੀ ਪਾਲੀ, ਇਹ ਤਾਂ ਤੈਨੂੰ ਪਤਾ ਧੁੱਪਾਂ ਪਾਲੀਆਂ ਨੂੰ ਨਹੀਂ ਔਖਾ ਹੁੰਦਾ ਵੀਰੇ।
ਹੂੰ। ਸਹੀ ਗੱਲ ਹੈ, ਪਾਲੇ ਨੂੰ ਕੋਈ ਔਖਾ ਨਹੀਂ ਹੁੰਦਾ ਨਾ। ਠੀਕ ਆ।
ਨਵੇਂ ਬੰਦੇ ਨੂੰ ਹੁਣ ਨਵੇਂ ਬੰਦੇ ਨੇ ਬਾਹਰ ਪੰਜ ਚਾਰ ਕਿਲੋਮੀਟਰ ਜਾ ਕੇ ਦਰਖਤ ਵੱਢਣਾ ਔਖਾ ਜਿਹਾ ਲੱਗਦਾ।
ਸਹੀ ਗੱਲ ਹੈ ਕਿ ਨਵਾਂ ਬੰਦਾ ਫਿਰ ਕਿਵੇਂ ਕਰੇ ਬਈ ਇਹਨੂੰ?
ਘਰੇ ਵੀਰੇ ਜੀ ਵਧੀਆ ਸਾਂਭੀ ਕਰੀ ਜਾਵੇ, nira ਪਾਈ ਜਾਵੇ ਗਵਾਰੀ ਦਾ ਜੀ, ਮੂੰਗੀ ਦਾ, ਮੂੰਗਫਲੀ ਦਾ, ਠੀਕ ਹੈ।
ਹੂੰ। ਹੂੰ।
ਉਦੋਂ ਬਾਅਦ ਆਪਣਾ ਦਾਣਾ ਦੂਣਾ ਪਾਈ ਜਾਵੇ, ਚਾਰ ਵੀ ਥੋੜਾ ਬਹੁਤਾ ਪਹਿਲਾਂ ਪਾਈ ਜਾਵੇ, ਵਿੱਚ ਫਾਰਮ ਵਾਲੇ ਪਾਉਂਦੇ ਆ ਵੀਰੇ, ਠੀਕ ਹੈ ਨਾ ਗੱਲ।
ਠੀਕ ਆ।
ਵਿੱਚ ਤੂੜੀ ਤੇ ਵੀ ਲਾ ਸਕਦੇ ਆ। ਆਹ ਦੇਖੋ ਜੀ, ਅੱਜ ਚੌਥਾ ਦਿਨ ਆ ਵੀਰੇ ਜੀ ਇਹਨਾਂ ਨੂੰ, ਅੱਜ ਚੌਥਾ ਦਿਨ ਆ।
ਚੌਥੇ ਦਿਨ ਹੀ ਆ ਜੇ।
ਜਾਂ ਨਾੜੂਏ ਦੇਖੋ ਇਹਨਾਂ ਦੇ,
ਸਹੀ ਗੱਲ ਆ ਬਈ। ਦੇਖ ਆ ਮਿੱਤਰੋ, ਚਾਰ ਕੁ ਦਿਨਾਂ ਦਾ ਬੱਚਾ ਹੀ ਆ ਜੇ।
ਇਹ ਭੇਡ ਨੇ ਦੋ ਬੱਚੀਆਂ ਦਿੱਤੀਆਂ ਵੀਰੇ, ਸੱਚੇ ਪਾਤਸ਼ਾਹ ਮਿਹਰ ਰੱਖੇ, ਇਹ ਪੰਜ ਚਾਰ ਮਹੀਨੇ ਨੂੰ ਆਪਦੀ ਮਾਂ ਨਾਲੋਂ ਵੱਧ ਕੀਮਤ ਦੀਆਂ ਹੋ ਜਾਣੀਆਂ।
ਅੱਛਾ। ਹੂੰ। ਹੂੰ। ਅੱਛਾ।
ਹਾਂਜੀ ਹਾਂ।
ਸਹੀ ਗੱਲ ਆ ਬਈ ਨਾ, ਦੇਖ ਸਕਦੇ ਹੋ ਬਈ ਇਹ ਨਾਲ ਹੀ ਫਿਰਦੇ ਆ ਬੱਚੇ ਹੈਂ?
ਹੂੰ। ਬੱਚੇ ਵੀਰੇ ਇੱਥੇ ਮੈਂ ਨੇੜੇ ਹੀ ਹੁੰਨਾ ਗਾ, ਕੋਈ ਦਿੱਕਤ ਨਹੀਂ ਆਉਂਦੀ, ਵੱਡੇ ਵੀਰੇ ਤੁਰੇ ਆਉਂਦੇ ਆ ਨਾਲ, ਦੂਰ ਨਹੀਂ ਜਾਂਦਾ ਵੱਡੇ ਵੀਰੇ।
ਕੋਈ ਦਿੱਕਤ ਤਾਂ ਨਹੀਂ ਆਉਂਦੀ ਉਹਨਾਂ ਨੂੰ? ਦੂਰ ਨਹੀਂ ਜਾਂਦੇ ਹੈਗੇ।
ਹਾਂਜੀ ਹਾਂ।
ਠੀਕ ਆ ਜੀ।
ਸਿਆਲ ਤਾਂ ਬਸ ਇੱਥੇ ਹੀ ਲੰਘਾਉਣਾ ਵੀਰੇ, ਜਿੰਨਾ ਟਾਈਮ ਹੁਣ ਕਣਕਾਂ ਤੇ ਬੱਲੀ ਨਹੀਂ ਪੈਂਦੀ ਉਹਨਾਂ ਟਾਈਮ ਯਾਰ ਪਿੰਡ 'ਚ ਹੀ ਆ।
ਹੂੰ। ਠੀਕ ਆ, ਠੀਕ ਆ ਜੀ, ਦੇਖ ਸਕਦੇ ਬਾਈ ਜੀ, ਯਾਨੀ ਕਿ ਲਗਭਗ ਦੋ ਮਹੀਨੇ ਇੱਥੇ ਰਹੋਗੇ ਤੁਸੀਂ ਨਾ
ਹਾਂ, ਪਰ ਲਾਂਭਾ ਆਪਾ ਲੈਣਾ ਨਹੀਂ ਇੱਥੇ ਵੀਰੇ, ਇੱਥੇ ਬਸ ਪੱਕੇ ਟਿਕਾਣੇ, ਇੱਕ ਆਪਣਾ ਜਿੱਥੇ ਪਲਾਟ ਉੱਥੇ ਪਾਉਂਦੇ ਆ ਜਾਂ ਇੱਥੇ ਜਿੱਥੇ ਜੱਤ ਮੰਨੇ ਉੱਥੇ ਜੱਟ ਲਈਦਾ ਰੇੜਾ।
ਫਾ ਪਲਾਟ 'ਚ ਹੈਂ ਜਾਂ ਇੱਥੇ? ਠੀਕ ਆ। ਇਹ ਅਰਜਨ ਬਾਈ ਇੰਨਾ ਆਉਂਦਾ ਕਿੱਥੋਂ ਆ ਜੰਟੇ?
ਹਾਂਜੀ ਹਾਂ। ਇਹ ਵੱਡੇ ਵੀਰੇ ਬਹੁਤ ਖੜਾ ਗਾ। ਹਾਂ, ਸਾਡੇ ਪਿੰਡ 'ਚ ਵੀ ਆਸੇ ਪਾਸੇ, ਬਾਕੀ ਤਾਰਾਂ ਵਿੱਚ ਇਹੋ ਜਿਹੇ ਥਾਂ ਵੀਰੇ ਸੜਕਾਂ ਤੇ ਵੀ ਤਾਰਾਂ ਲੱਗਦੀਆਂ, ਉਹ ਔਖਾ ਬਹੁਤ ਆ ਵੀਰੇ, ਉਹ ਵੀ ਛੰਗਾ ਛੰਗੂ ਦਿੰਦੇ ਆ।
ਅੱਛਾ। ਅੱਛਾ, ਆਪਣੇ ਹੈਗਾ ਜਣ। ਹੂੰ। ਹੂੰ। ਹਾਂ, ਸੰਗਾ ਦਿੰਦੇ ਆ।
ਬਾਕੀ ਵੀਰੇ ਪਹਿਲਾਂ ਸੜਕਾਂ ਹੀ ਹੋਣ, ਜੇ ਬੱਕਰੀਆਂ ਵਾਲੇ ਦਰਖਤ ਨਾ ਸਾਂਭਣ ਤਾਂ ਰੋਡ ਬੰਦ ਹੋ ਜਾਣਾ।
ਹਾਂ, ਸਹੀ ਗੱਲ ਆ।
ਐਂ ਅਲੱਗ ਅਲੱਗ ਬਹੁਤ ਔਖਾ ਹੋ ਜੇ।
ਹੂੰ। ਠੀਕ ਆ।
ਠੀਕ ਆ, ਉਹ ਥੱਲੇ ਥੱਲੇ ਫਿਰ ਟਾਈਮ ਪਾਸ ਹੋ ਜਾਂਦਾ ਜੀ।
ਜਿਹੜੇ ਕਹਿੰਦੇ ਆ ਵੀ ਇਹ ਜਾੜਾ ਕਰਦੇ ਆ ਅੱਗੇ ਦਰਖਤਾਂ ਦਾ ਬਈ, ਉਹਨਾਂ ਨੂੰ ਕਿਵੇਂ ਕਹੇਗਾ ਬਈ?
ਹਾਂਜੀ ਹਾਂਜੀ, ਉਹ ਵੀਰੇ ਜੀ ਗੱਲ ਇਉਂ ਆ, ਉਹ ਵੀ ਵਿੱਚ ਆਪਦੀ ਜਗ੍ਹਾ ਸਹੀ ਆ, ਵਿੱਚ ਬੱਕਰੀਆਂ ਵਾਲੇ ਵੀ ਗਲਤ ਆ, ਜਿਹੜੇ ਨਿੱਕੇ ਬੂਟੇ ਆ ਵਿੱਚ ਬਚਾਉਂਦੇ ਵੀ ਨਹੀਂ।
ਸਹੀ ਆ। ਹੂੰ। ਹਾਂ।
ਮੈਂ ਅੱਖੀਂ ਮੇਰੇ ਦੇਖਣ ਦੀ ਗੱਲ ਆ, ਆ ਛੋਟਾ ਜਿਹਾ ਹੁੰਦੀ ਆ ਡੇਕ, ਆਪਾਂ ਮਾਰਦੇ ਆ ਲਾ ਕੇ ਆਪਦੇ ਸਵਾਦ ਦੇ ਮਾਰੇ ਸਿਰ ਜਿਹਾ ਉਹਦਾ, ਕੱਲੀਆਂ ਬੱਕਰੀਆਂ ਕਰਕੇ ਜਾਨ ਨਿਕਲ ਜਾਂਦੀ ਆ।
ਹੂੰ। ਹਾਂ। ਉਹ ਗਲਤ ਆ ਨਾ, ਉਹ ਗਲਤ ਆ ਨਾ।
ਹੁਣ ਵੀ ਦਰਖਤ ਉਹ ਸਾਹਮਣੇ ਪਿੱਪਲ ਦੇਖ ਮੇਰਾ ਸੰਗ ਆ, ਟੀਸੀਆਂ ਛੱਡੀਆਂ ਹੋਈਆਂ ਸਾਰੀ।
ਟੀਸਾਂ ਛੱਡੀਆਂ ਹੋਈਆਂ ਨੇ।
ਇੱਜ਼ਤ ਨਾ ਨਾ ਲਾਓ ਯਾਰ, ਕੁਛ ਤਾਂ ਜਾਨਵਰ ਨੇ ਵੀ ਕਿਸੇ ਨੇ ਉੱਡ ਕੇ ਕੇ ਬਹਿਣਾ, ਤਰੀਕੇ ਨਾਲ ਕੰਮ ਕਰੀਏ।
ਸਹੀ ਗੱਲ ਆ ਨਾ। ਤਰੀਕੇ ਨਾਲ ਕੰਮ ਕਰੀਏ, ਯਾਨੀ ਕਿ ਆਪਾਂ ਉਹ ਨਾ ਕਰੀਏ ਵੀ ਆਪਾਂ ਉਹ ਕਰਦੇ ਨਾ ਛੋਟੇ ਛੋਟੇ ਵੱਢ ਦਈਏ।
ਵੱਡੇ ਵੀਰੇ ਮੂੰਹੋਂ ਕੀਤੀ ਬੜਾਈ ਹੋ ਜਾਂਦੀ ਹੈ। ਦੋਨੇ ਸਕੂਲਾਂ 'ਚ ਮੈਂ ਦਰਖਤ ਸੰਗਦਾ ਸੀ, ਮਾਸਟਰਾਂ ਨੇ ਦਿਹਾੜੀ ਤੇ ਲਾ ਕੇ ਬੰਦੇ ਦਰਖਤ ਬੂਟੇ ਕਟਾਏ, ਬੜੇ ਸੋਹਣੇ ਸੋਹਣੇ ਫਾਹਾ ਵੱਢ ਗਿਆ।
ਅੱਛਾ। ਹੂੰ।
ਜਿੱਦੇ ਮੈਂ ਗਿਆ ਮਾਸਟਰ ਕਹਿੰਦੇ ਵੀ ਜਾਂਟੇ ਲੇਟ ਹੋ ਜਾਂਗੇ ਆਪਾਂ ਵੀਰੇ, ਛਾਂ ਦਾ ਔਖਾ ਹੋਊ।
ਹੂੰ।
ਮੈਂ ਕਿਹਾ ਜੀ ਸਾਰੇ ਨਾ ਸੰਗਾਓ, ਜਿਹੜੇ ਮੇਰੇ ਮਤਲਬ ਦੇ ਆ ਪੰਜ ਸੰਗਾ ਦਿਓ, ਹਾਲੇ ਵੀ ਰਹਿੰਦੇ ਆ ਉਰੇ ਸੰਗਣ ਵਾਲੇ ਉੱਤੋਂ ਦਿੰਦੇ।
ਹੂੰ। ਠੀਕ ਆ।
ਇੱਕ ਬੱਕਰੀਆਂ ਖਾਂਦੀਆਂ ਨਹੀਂ ਸੀ ਵੀਰੇ, ਮੈਂ ਟਾਂਗੀ ਨਾਲ ਉਹਦੀ ਐਸੀ ਕਟਿੰਗ ਕਰੀ, ਉਹ ਐਂ ਬਣਾਤਾ ਜਿਵੇਂ ਛਤਰੀ ਹੁੰਦੀ ਆ ਬਕੈਣ ਦੀ।
ਹੂੰ। ਹੂੰ। ਅੱਛਾ।
ਮਾਸਟਰ ਮੈਨੂੰ ਕਹਿੰਦੇ ਨੰਬਰ ਦੇ ਆਪਦਾ, ਨਾਲੇ ਬੱਚੇ ਉੱਥੇ ਮੇਰੇ ਪੜ੍ਹਦੇ ਆ ਦੋਨੇ, ਨੌਵੀਂ ਚ ਇੱਕ ਅੱਠਵੀਂ ਚ, ਬੱਚੇ ਵਧੀਆ ਪੜ੍ਹਦੇ ਆ, ਬੱਚੇ ਵਧੀਆ ਕਰਕੇ ਮਾਸਟਰ ਵੀ ਆਪਾਂ ਨੂੰ ਜਾਣਦੇ ਆ ਵਧੀਆ ਬੱਚੇ।
ਹੂੰ। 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 ਹੂੰ।
ਨਲਾਇਕ ਨੂੰ ਤੇ ਜਿਹੜਾ ਫਾਸਟ ਆ ਉਹਨੂੰ ਤਾਂ ਖਾਸ ਕਰਕੇ ਜਾਣਦੇ ਹੁੰਦੇ ਆ ਮਾਸਟਰ ਦੋਨਾਂ ਨੂੰ, ਵਿਚਾਲੜੇ ਮੇਲ ਵਾਲੇ ਨੂੰ ਭਲਾ ਕੋਈ ਹਲਾ ਇੱਧਰ ਉੱਧਰ ਹੋ ਜਾਏ ਮਾੜਾ ਮੋਟਾ ਦਿਮਾਗ ਚੋਂ।
ਜਾਣਦੇ ਹੁੰਦੇ ਆ ਦੋਨਾਂ ਨੂੰ ਵਿੱਚ ਵਿੱਚ ਇੱਧਰ ਉੱਧਰ ਹੋ ਹਾਂ।
ਤੇ ਉਹ ਸੰਗਿਆ ਵੀਰੇ, ਮੈਂ ਮੈਂ ਕਿਹਾ ਮੈਂ ਹੱਸਣ ਲੱਗ ਗਿਆ, ਮੈਂ ਕਿਹਾ ਮਾਸਟਰ ਜੀ ਤੁਸੀਂ ਇੱਥੇ ਖੜ ਕੇ ਤਾਂ ਫੋਟੋਆਂ ਕਰਾਇਆ ਕਰੋਗੇ ਵੀ ਬੜਾ ਸੋਹਣਾ ਲੱਗਦੀ ਆ।
ਹੂੰ।
ਮੈਂ ਐ ਬਣਾਤਾ ਵੀਰੇ, ਮੈਂ ਮਾਲੀ ਦੀ ਕੱਟੀ ਹੁੰਦੀ ਆ, ਗੁਣ ਚਾਹੀਦਾ ਬੰਦੇ 'ਚ।
ਹੂੰ। ਅੱਛਾ। ਸਹੀ ਗੱਲ ਆ ਵੀ ਦੇਖ ਸਕਦੇ ਹੋ ਮਿੱਤਰੋ। ਹੋਰ ਬਾਈ ਗੱਲਬਾਤ ਕੋਈ ਇਹਦੇ ਵਿੱਚੋਂ?
ਹਾਂਜੀ, ਹੋਰ ਗੱਲਬਾਤ ਵਧੀਆ ਵੀਰੇ।
ਹੂੰ। ਕੀ ਦਿਖਾਉਣਾ ਕੁਛ ਇਹਦੇ ਵਿੱਚੋਂ ਖਾਸ ਕੁਛ?
ਬਸ ਵੀਰੇ ਦਿਖਾ, ਇਹਨਾਂ ਦੇ ਵਿੱਚੋਂ ਕਿਸੇ ਵੀਰ ਨੇ ਕੋਈ ਲੇਲੀਆਂ ਲੈਣੀਆਂ ਜਾਂ ਲੇਲੇ ਲੈਣੇ ਆ, ਕਈ ਮੇਰੇ ਯਾਰ ਮਿੱਤਰ ਬਹੁਤ ਟਾਈਮ ਦੇ ਗੁੱਸੇ ਹੀ ਹੋਈ ਜਾਂਦੇ ਆ ਵੀ ਸਾਨੂੰ ਲੇਲੀਆਂ ਨਹੀਂ ਦਿੰਦਾ।
ਹੂੰ। ਹਾਂਜੀ। ਠੀਕ ਆ।
ਜਿੰਨਿਆਂ ਨੂੰ ਵੀ ਹੁਣ ਤੱਕ ਮੇਰੇ ਲਾਰੇ ਲੱਪੇ ਵੀ ਲਾਈ ਜਾਂਦਾ ਸੀ, ਸਾਰਿਆਂ ਨੂੰ ਜੀ ਆਇਆਂ ਨੂੰ ਆ, ਸਾਰਿਆਂ ਨੂੰ ਖੁਸ਼ ਕਰ ਦਾਂਗੇ ਵੀਰੇ।
ਹੂੰ। ਠੀਕ ਹੈ, ਠੀਕ ਹੈ, ਲਾਂਬੇ ਤਾਰ ਦਾਂਗੇ ਸਾਰਿਆਂ ਦੇ।
ਹੁਣ ਆਪਾਂ ਲਾਂਭੇ ਤਾਰ ਦਾਂਗੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ। ਅੱਜ ਵੀ ਬਾਜ਼ਾਰ ਲੱਗਿਆ ਪਿਆ, ਠੀਕ ਆ ਨਾ ਗੱਲ?
ਸਹੀ ਗੱਲ ਆ ਬਈ। ਅੱਸੀ ਪਚਾਸੀ ਨਾਗ ਹੈਗੇ ਆ ਨਾ ਜੰਟੇ।
ਮੈਂ ਕਹਿੰਦਾ ਵਾਧੂ। ਆਹ ਦੇਖ ਵੀਰੇ, ਆਹ ਬੱਚੀ ਦੇਖੀ ਤਰਸੇਮ ਵੀਰੇ, ਇਹਦੀ ਮਾਂ ਦਿਖਾਉਣਾ ਪੁੱਤ, ਕਜਲੀ ਭੇਡ ਫੜੀ ਉਹ ਦੂਜੀ ਸੋਹਣਿਆ ਕਿੱਥੇ ਕਹਦੀ ਮੈਂ ਦਿਖਾਵਾਂ ਇੱਕ ਮਿੰਟ ਮਾਂ ਇਹਦੀ।
ਹੂੰ। ਹੂੰ। ਅੱਛਾ। ਲੈ ਵੀ ਮਿੱਤਰੋ ਦੇਖ ਸਕਦੇ ਹੋ। ਕਿੰਨੇ ਟਾਈਮ ਦੀ ਹੋ ਗਈ ਬੱਚੀ ਇਹ?
ਇਹ ਬੱਚੀ ਹੋ ਗਈ ਵੀਰੇ ਸਾਢੇ ਸੱਤ ਅੱਠ ਮਹੀਨਿਆਂ ਦੀ।
ਸਾਢੇ ਸੱਤ ਅੱਠ ਮਹੀਨਿਆਂ ਦੀ।
ਆਪਾਂ ਤਰਸੇਮ ਵੀਰੇ ਪਤਾ ਕੀ ਗੱਲ ਆ, ਆਪਾਂ ਕਿਤੇ ਝੂਠ ਨਹੀਂ ਬੋਲੇ।
ਹੂੰ।
ਆਹ ਦੇਖੋ ਵੀਰੇ, ਇਹਦੇ ਤੇ ਮਾਰ ਕੈਮਰਾ, ਇਹ ਕਜਲੀ ਭੇਡ ਆ।
ਇਹਦੀ ਆ।
ਆਹ ਦੇਖੋ, ਇਹ ਬਰੀਡਰ ਦੂਜਾ ਪੈ ਗਿਆ ਆਪਣਾ, ਉਧਰ ਦੇਖੀ ਉਹਦੀ ਇਹਦੀ ਧੀ ਤੇ ਮਾਰੋ ਜਿਹੜੀ ਮੂਹਰੇ ਜਾਂਦੀ ਆ ਜੀ।
ਠੀਕ ਠੀਕ ਆ। ਹਾਂ, ਇਹ ਦੋਨੇ ਅਲੱਗ ਹੋ ਗਿਆ ਨਾ ਇਹ ਚੀਜ਼ਾਂ।
ਆਹ ਦੇਖੋ, ਐਂ ਦਿੰਦੀਆਂ ਸੋਨੇ ਦੇ ਬਿਸਕੁਟ ਤਰਸੇਮ।
ਆਇਆ ਸੋਨੇ ਦੇ ਬਿਸਕੁਟ ਨਿਕਲਦੇ ਆ।
ਜਦੋਂ ਵੀਰੇ ਘੋੜੀ ਭਲਾ ਤੂੰ ਪੰਜ ਲੱਖ ਦੀ ਲੈ ਲਾ, ਪੰਜ ਕਰੋੜ ਦੀ ਲੈ ਲਾ, ਘੋੜੀ ਨੇ ਨਹੀਂ ਸੂਣਾ, ਤੇਰੇ ਮੁਕੱਦਰ ਸੂਣੇ ਆ।
ਮੁਕੱਦਰ ਸੋਹਣਿਆ।
ਗਰੀਬ ਦੇ ਘਰੇ ਵੀ ਅਨਮੋਲ ਹੀਰਾ ਜੰਮ ਸਕਦਾ, ਔਰ ਜਿਹੜਾ ਬੰਦਾ ਪੂਰਾ
ਹੂੰ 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 ਪੈਸੇ ਵਾਲਾ।
ਵੱਡਾ ਵੱਡਾ ਨਹੀਂ ਵੱਡੇ ਫਾਰਮ ਵਾਲਾ, ਇਹ ਨਹੀਂ ਪਤਾ ਉਹਦੀ ਦਸ ਕਰੋੜ ਵਾਲੀ ਘੋੜੀ ਵੀ ਬੱਚਾ ਗਲਤ ਕੱਢ ਜੀ।
ਹੂੰ ਹਾਂ ਹੂੰ
ਇਹ ਤੇਰੇ ਮੁਕੱਦਰ ਜੰਮਣੇ ਆ।
ਗਲਤ ਹੈਗਾ, ਸਹੀ ਸਹੀ ਗੱਲ।
ਉਹ ਭੇਡ ਦਾ ਮੁੱਲ ਪੰਦਰਾਂ ਹਜ਼ਾਰ ਆ, ਬੱਚੀ ਦਾ ਮੁੱਲ ਬਾਈ ਤੇਈ ਹਜ਼ਾਰ ਅੱਜ ਮੋਟਾ ਹਿਸਾਬ।
ਅੱਛਾ, ਠੀਕ ਆ।
ਜਿਹੜੇ ਹਿਸਾਬ ਨਾਲ ਆਪਣੇ ਕੋਲ ਗਾਹਕ ਆ ਜਾਂ ਕਸਟਮਰਾਂ ਦਾ ਫੋਨ, ਆਪਾਂ ਨੂੰ ਤਾਂ ਬਾਹਲੇ ਫੋਨ ਆਉਂਦੇ ਆ ਵੀਰੇ ਤਰਸੇਮ।
ਹਾਂਜੀ, ਹਾਂ,
ਮੈਂ ਕਹਿੰਦਾ ਮਾਲ ਸਾਂਭਣ ਵਾਸਤੇ ਨਹੀਂ ਮੈਨੂੰ ਬੰਦਾ ਰੱਖਣਾ ਪੈਣਾ, ਪਤਾ ਨਹੀਂ ਫੋਨ ਸੁਣਨ ਵਾਸਤੇ ਬੰਦਾ ਰੱਖਣਾ ਪੈਣਾ ਇੱਕ। ਇੰਨੇ ਫੋਨ, ਲਾਣੇਦਾਰ ਵੀ ਕਹਿੰਦਾ ਪੁੱਤ ਇੰਨੇ ਫੋਨ ਸਾਰੀ ਜ਼ਿੰਦਗੀ 'ਚ ਨਹੀਂ ਕਹਿੰਦਾ ਮੈਂ ਸੁਣੇ ਬਾਹਲੇ ਫੋਨ।
ਇੰਨੇ ਫੋਨ ਆਉਂਦੇ। ਹੂੰ ਠੀਕ।
ਵੀਰੇ ਯਾਰ, ਵੀਰੇ ਆਪਾਂ ਵੀਡੀਓ 'ਚ ਕਹਿੰਦੇ ਆ, ਕੋਈ ਬੰਦਾ ਉਂਗਲੀ ਖੜੀ ਕਰਕੇ ਕਮੈਂਟ 'ਚ ਕਹਿ ਦੇਵੇ, ਆਪਾਂ ਕਿਸੇ ਕਿਸੇ ਕਸਟਮਰ ਦਾ ਵੀ ਕਿਸੇ ਪਿੰਡੋਂ ਫੋਨ ਆ ਜਾਏ, ਕੋਈ ਸਲਾਹ ਲਵੇ, ਆਪਾਂ ਵੀਰੇ ਸਤਿਕਾਰ ਕਰਦੇ ਆ।
ਹੂੰ ਹੂੰ ਹਾਂਜੀ, ਸਹੀ ਗੱਲ ਹੈ ਜੀ। ਲੈ ਵੀ ਮਿੱਤਰੋ,
ਠੀਕ ਆ, ਕੋਈ ਬੰਦਾ ਵੀ ਕਮੈਂਟਾਂ 'ਚ ਕਹਿ ਦੇਵੇ ਵੀ ਜੰਟੇ ਸਾਡਾ ਸਤਿਕਾਰ ਨਹੀਂ, ਵੀਡੀਓ ਤੈਨੂੰ ਫੋਨ ਕਰਿਆ ਤੂੰ ਲੋਹੇ ਦਾ ਥਣ ਬਣ ਕੇ ਬਹਿ ਗਿਆ, ਵੀਹ ਵਾਲੀ ਦਾ ਤੀਹ ਮੰਗ ਲਿਆ, ਕੋਈ ਕਹਿ ਦੇ, ਹਰੇਕ ਨੂੰ ਮਾਣ ਨਾ ਪਸ਼ੂ ਦਈਦਾ।
ਠੀਕ ਹੈ। ਹੂੰ ਠੀਕ ਆ,
ਆਪਣਾ ਸਤਿਕਾਰ ਵੀ ਸਾਰੇ ਭੈਣ ਭਰਾਵਾਂ ਨਹੀਂ ਵੱਡੇ ਆਪਾਂ, ਤਾਂ ਹੀ ਆਪਣੀ ਮਾਲਕ ਨੇ ਆਪਾਂ ਹਰੇਕ ਦੀ ਬਾਂਹ ਵੀ ਫੜਦੇ ਆ, ਆਪਣੀ ਵੀ ਬਾਂਹ ਫੜਦੇ ਜੇ ਆਪਾਂ ਚੰਗੇ ਆ।
ਸਹੀ ਗੱਲ ਆ। ਹੂੰ ਸਹੀ ਗੱਲ ਹੈ।
ਤੇ ਇੱਕ ਆਪਣਾ ਗੱਲ ਕਰਾਂ ਮੈਂ, ਉਹੀ ਲਖਵੀਰ ਵੀਰਾ ਲੱਲੀਆਂ ਵਾਲਾ ਕੈਨੇਡਾ 'ਚ, ਉਹ ਵੀ ਆਪਣਾ ਮਿੱਤਰ ਆ, ਉਹਨੇ ਫਰਕ ਲਿਆ।
ਹੂੰ ਹੂੰ ਹੂੰ
ਇੱਕ ਹੈਪੀ ਵੀਰਾ ਬੁਰਜ ਵਾਲਾ ਉੱਨੀ ਸਾਲ ਸੱਤ ਮਹੀਨੇ ਬਾਅਦ ਇੰਗਲੈਂਡ 'ਚੋਂ ਆਇਆ।
ਠੀਕ ਆ।
ਇੱਕ ਆਪਣਾ ਹੈਗਾ ਜਸਪਾਲ ਵੀਰਾ, ਉਹ ਵੀ ਬਾਹਰ ਆ, ਉਹਨੇ ਬੱਕਰੀ ਉਹ ਵੱਡੀ ਕਾਲੀ ਬੱਕਰੀ ਉਹ ਮਿੱਤਰ ਨੇ ਆਪਾਂ ਨੂੰ ਦਿੱਤੀ ਸੀ।
ਹੂੰ ਠੀਕ ਆ, ਠੀਕ ਆ।
ਠੀਕ ਆ ਨਾ ਗੱਲ। ਤੇ ਹੋਰ ਵੀ ਬਾਹਲੇ ਯਾਰ ਦੋਸਤ ਆ, ਹੁਣ ਜੇ ਨਾਂ ਲੈਣ ਲੱਗ ਗਏ, ਇੱਕ ਅੱਧੇ ਦਾ ਨਾਂ ਲੈਣ ਮੈਂ ਗੁੱਸੇ ਹੋ ਜਾਣਾ।
ਲੈ ਵੀ
ਜਾਣੀ ਕਿ ਬਾਹਰਲੇ ਵੀ ਪਾਕਿਸਤਾਨ ਤੋਂ ਵੀ ਫੋਨ ਆਉਂਦੇ ਆ, ਵਿੱਚ ਬੜੇ ਫੋਨ ਆਉਂਦੇ ਆ ਵੀਰੇ ਯਾਰ, ਬੜਾ ਸਤਿਕਾਰ ਮਿਲਿਆ
ਲੈ ਵੀ ਮਿੱਤਰੋ, ਤੁਸੀਂ ਵੀ ਜੰਟੇ ਬਾਈ ਨੂੰ ਫੋਨ ਕਰ ਸਕਦੇ ਹੋਗੇ, ਸਕਰੀਨ ਦੇ ਉੱਪਰ ਨੰਬਰ ਹੈਗਾ। ਜੇ ਕਿਸੇ ਵੀ ਮੇਰੇ ਵੀਰ ਨੂੰ ਵੀ ਭੇਡ ਦਾ ਬੱਚਾ ਕੋਈ ਵੀ ਚਾਹੀਦਾ ਹੋਵੇ ਜਾਂ ਫਿਰ ਬਈ ਵੱਡੀ ਭੇਡ ਚਾਹੀਦੀ ਹੋਵੇ ਨਾ, ਤਾਂ ਤੁਸੀਂ ਬਾਈ ਜੰਟੇ ਬਾਈ ਨਾਲ ਸੰਪਰਕ ਕਰਕੇ ਤੇ ਭੇਡ ਜਾਂ ਫਿਰ ਬੱਚੇ ਬਾਈ ਜੀ ਲੈ ਸਕਦੇ ਹੋ।
ਆਪਾਂ। ਠੀਕ ਹੈ ਜੀ, ਹੁਣ ਵੀ ਆਪਾਂ ਜਿੱਥੇ ਆਪਣੇ ਬਾਈ ਜੀ ਸਣੀ ਸਣੀ ਬਾਈ ਨਹੀਂ ਰਣੀ ਵਾਲਾ ਪੂਰਾ, ਉਹਨਾਂ ਕੋਲੇ ਗੋਟ ਫਾਰਮ ਇੱਕ ਨੰਬਰ ਦੀਆਂ ਬੱਕਰੀਆਂ।
ਹਾਂਜੀ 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 ਹਾਂਜੀ
ਠੀਕ ਆ, ਨਿੱਕਾ ਵੀਰਾ ਖੁੱਡੀ ਵਾਲਾ ਚਾਰ ਦੰਦੀ ਪਹਿਲਾਂ ਉੱਥੋਂ ਦੇ ਆਏ ਬੰਦੇ ਮੈਨੂੰ ਫੋਨ ਕਰਿਆ, ਉਹ ਕਹਿੰਦੇ ਵੀ ਆ ਕੇ ਸਣੀ ਵੀਰੇ ਨਾਲ ਮੇਰੀ ਗੱਲ ਕਰਾਈ ਘਰੇ ਆ ਕੇ।
ਹੂੰ
ਸਣੀ ਵੀਰਾ ਕਹਿੰਦਾ ਜਾਂਟੇ ਆਪਣੇ ਬੰਦੇ ਆ ਵੀਰੇ, ਵਧੀਆ ਕੁਆਲਿਟੀ ਦਾ ਮਾਲ ਦੇ ਦੀ। ਮੈਂ ਕਿਹਾ ਵੀਰੇ ਤੂੰ ਫੋਨ ਕਰਤਾ, ਚਿੰਤਾ ਨਾ ਕਰ।
ਠੀਕ ਆ,
ਉਹਨਾਂ ਨੂੰ ਭੇਡਾਂ ਵੀ ਜਿਹੜੀਆਂ ਕਹਿੰਦੇ ਘਰੇ ਜਿਹੜੀ ਬੱਚਿਆਂ ਵਾਲੀ ਆ ਉਹ ਭੇਡ ਉਹ ਬੱਚਿਆਂ ਵਾਲੀ ਲੈਣੀ ਆ। ਵੀਰੇ ਭੇਡ ਕਿਹੜੀ ਸੀ ਉਹ?
ਠੀਕ ਆ ਜੀ। ਹੂੰ
ਉਹ ਜਾਣੀ ਕਿ ਮੈਂ ਪੰਜਾਹ ਸੱਠ ਹਜ਼ਾਰ ਦੀ ਵੀ ਨਹੀਂ ਵੇਚਦਾ ਸੀ, ਚਾਲੀ ਹਜ਼ਾਰ ਦੀ ਦਿੱਤੀ ਵੀਰੇ।
ਠੀਕ ਆ। ਹੂੰ ਠੀਕ ਆ।
ਪੰਜ ਭੇਡਾਂ ਇੱਕ ਬਰੀਡਰ ਦਿੱਤਾ, ਰੂਹ ਖੁਸ਼ ਕਰਕੇ ਤੋਰੇ ਜਮਾਂ।
ਹੂੰ ਠੀਕ ਆ,
ਮੈਂ ਕਿਹਾ ਵੀ ਕੋਈ ਗੱਲ ਨਹੀਂ, ਬੰਦੇ ਨਹੀਂ ਮਿਲਦੇ, ਭੇਡ ਬੱਕਰੀ ਦੀ ਕੋਈ ਗੱਲ ਨਹੀਂ ਹੈਂ।
ਸਹੀ ਗੱਲ। ਚੱਲ ਠੀਕ ਆ ਜੰਟੇ ਬਾਈ, ਧੰਨਵਾਦ ਕਰਦੇ ਆ ਬਾਈ ਜੀ।
ਠੀਕ ਆ ਵੀਰੇ ਜੀ, ਧੰਨਵਾਦ ਜੀ।
ਗੱਲਾਂ ਬਹੁਤ ਸਾਰੀਆਂ ਨੇ ਬਾਈ, ਜੇ ਤੁਸੀਂ ਬਾਈ ਕੁਝ ਵੀ ਲੈਣਾ ਚਾਹੁੰਦੇ ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ।
ਹਾਂਜੀ ਹਾਂਜੀ, ਇੰਸਟਾਗ੍ਰਾਮ ਦੀ ਵੀ ਆਪਣੀ ਆਈਡੀ ਆ ਵੀ, ਆਪ ਨੂੰ ਫੋਲੋ ਕਰ ਲਿਆ ਕਰੋ, Janta goat farm.
ਹਾਂਜੀ ਹਾਂਜੀ, Janta goat farm. ਲੈ ਵੀ ਮਿੱਤਰੋ, ਤੇ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਠੀਕ ਹੈ ਜੀ।
ਹਾਂਜੀ,
ਧੰਨਵਾਦ, ਉਮੀਦ ਕਰਦੇ ਕਿ ਵੀਡੀਓ ਵਧੀਆ ਲੱਗੀ ਹੋਊਗੀ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।